ਇੱਕ ਮੁਰਦਾ ਲਾਸ਼ ਨੂੰ ਬਾਹਰ ਕੱਢਣ ਦੇ ਲਈ ਅੱਧੀ ਰਾਤ ਨੂੰ ਕਬਰਾਂ ਨੂੰ ਕਿਉਂ ਖੋਦਿਆ ਗਿਆ? ਇਸ ਲਾਸ਼ ਦਾ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਲ ਕੀ ਸੰਬੰਧ ਹੈ ਤੇ ਆਖਿਰਕਾਰ ਇਹ ਸਾਰਾ ਭਾਣਾ ਵਾਪਰਿਆ ਕਿਸ ਤਰ੍ਹਾਂ? ਇਸ ਨੂੰ ਜਾਣਨ ਦੇ ਲਈ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਣਾ ਤੇ ਆਪੋ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ। ਇਸ ਘਟਨਾ ਬਾਰੇ ਤੁਹਾਡੀ ਕੀ ਸੋਚਣੀ ਹੈ? ਗੱਲ ਹੈ ਲਹਿੰਦੇ ਪੰਜਾਬ ਦੇ ਵਿੱਚ ਰਹਿਣ ਵਾਲੀ ਇੱਕ ਕੁੜੀ ਰੁਬੀਨਾ ਸ਼ੇਖ ਦੀ, ਜਿਹੜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਬਹੁਤ ਹੀ ਮੰਨਦੀ ਸੀ। ਰੁਬੀਨਾ ਸ਼ੇਖ ਭਾਵੇਂ ਕਿ ਮੁਸਲਮਾਨ ਫਿਰਕੇ ਨਾਲ ਸੰਬੰਧਿਤ ਸੀ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਤੀ ਉਸ ਕੁੜੀ ਦੀ ਬਚਪਨ ਤੋਂ ਹੀ ਬਹੁਤ ਸ਼ਰਧਾ ਸੀ ਤੇ ਜਦ ਕਦੇ ਵੀ ਉਸ ਨੂੰ ਮੌਕਾ ਮਿਲਦਾ ਤਾਂ ਉਹ ਗੁਰਦੁਆਰਾ ਸਾਹਿਬ ਜ਼ਰੂਰ ਜਾਂਦੀ ਸੀ। ਗੁਰਦੁਆਰਾ ਸਾਹਿਬ ਮੱਥਾ ਟੇਕਦੀ ਅਤੇ ਪੰਗਤ ਦੇ ਵਿੱਚ ਬੈਠ ਕੇ ਲੰਗਰ ਵੀ ਛਕਦੀ। ਹੌਲੀ-ਹੌਲੀ ਰੁਬੀਨਾ ਸ਼ੇਖ ਵੱਡੀ ਹੋ ਜਾਂਦੀ ਹੈ ਤੇ ਘਰਦਿਆਂ ਨੇ ਇੱਕ ਚੰਗਾ ਵਰ ਦੇਖ ਕੇ ਉਸ ਦਾ ਵਿਆਹ ਰਚਾ ਦਿੱਤਾ। ਵਿਆਹ ਤੋਂ ਬਾਅਦ ਵੀ ਸੰਗਤ ਜੀ, ਉਹ ਉਸੇ ਹੀ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਜਪਿਆ ਕਰਦੀ ਤੇ ਚੰਗੀ ਗੱਲ ਇਹ ਸੀ ਕਿ ਰੁਬੀਨਾ ਸ਼ੇਖ ਦੇ ਸਹੁਰੇ ਪਰਿਵਾਰ ਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਅੱਲਾ ਵਾਹਿਗੁਰੂ ਉਸ ਪਰਮਾਤਮਾ ਦਾ ਹੀ ਇੱਕ ਰੂਪ ਹਨ, ਪਰਮਾਤਮਾ ਦਾ ਕੋਈ ਵੀ ਰੂਪ ਬੁਰਾ ਨਹੀਂ ਹੁੰਦਾ। ਰੁਬੀਨਾ ਸ਼ੇਖ ਆਪਣੇ ਸਹੁਰੇ ਪਰਿਵਾਰ ਦੀ ਇੱਕ ਇਕਲੌਤੀ ਨੂੰਹ ਸੀ, ਕਿਉਂਕਿ ਉਸ ਦੇ ਪਤੀ ਦਾ ਨਾ ਤਾਂ ਕੋਈ ਹੋਰ ਭਰਾ ਸੀ ਤੇ ਨਾ ਹੀ ਕੋਈ ਭੈਣ, ਤੇ ਉਹ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਪਰਮਾਤਮਾ ਦੀ ਦਇਆ ਦੇ ਨਾਲ ਉਸ ਦੇ ਕੋਲ ਜ਼ਮੀਨ ਜਾਇਦਾਦ ਦੀ ਵੀ ਕੋਈ ਕਮੀ ਨਹੀਂ ਸੀ ਤੇ ਕੰਮਾਂ ਕਾਰਾਂ ਦੇ ਵਿੱਚ ਹੱਥ ਵੰਡਾਉਣ ਦੇ ਲਈ ਉਹਨਾਂ ਨੇ ਇੱਕ ਸੀਰੀ ਵੀ ਰੱਖਿਆ ਹੋਇਆ ਸੀ, ਜਿਹੜਾ ਕਿ ਆਪਣੇ ਘਰ ਤੋਂ ਗਰੀਬ ਸੀ। ਰੁਬੀਨਾ ਸ਼ੇਖ ਅਕਸਰ ਹੀ ਉਸ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਸਾਖੀਆਂ ਸੁਣਾਇਆ ਕਰਦੀ ਸੀ ਤੇ ਸੰਗਤ ਜੀ, ਕਿਹਾ ਕਰਦੀ ਸੀ ਕਿ ਤੂੰ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਜਪਿਆ ਕਰ ਤੇ ਉਹ ਤੇਰੀ ਗਰੀਬੀ ਦੂਰ ਕਰ ਦੇਣਗੇ। ਤਾਂ ਸੀਰੀ ਰੁਬੀਨਾ ਦੀਆਂ ਗੱਲਾਂ ਤੇ ਗੌਰ ਕਰਨ ਲੱਗਾ ਤਾਂ ਉਹ ਵੀ ਉਸ ਦੇ ਕਹਿਣ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਜਪਣ ਲੱਗ ਗਿਆ। ਪਰ ਕੁਝ ਦਿਨਾਂ ਬਾਅਦ ਰੁਬੀਨਾ ਸ਼ੇਖ ਦੇ ਸਹੁਰੇ ਪਰਿਵਾਰ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਕਿ ਉਸ ਦੇ ਪਰਿਵਾਰ ਦੇ ਵਿੱਚ